ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਸਭ ਤੋਂ ਪਹਿਲਾਂ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਜਿਹੜੀਆਂ ਵਟਸਐਪ ਤੇ ਐਡਸ ਆ ਰਹੀਆਂ ਨੇ, ਜਿਹੜੀਆਂ ਵੀਰਾਂ ਦੀਆਂ ਪਹਿਲਾਂ ਦੀਆਂ ਭੇਜੀਆਂ ਹੋਈਆਂ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਮੈਸੇਜ ਨਾ ਕਰਿਆ ਕਰੋ ਵੀਰ ਵਾਰ-ਵਾਰ। ਜਦੋਂ ਤੁਸੀਂ ਵਾਰ-ਵਾਰ ਮੈਸੇਜ ਕਰਦੇ ਹੋ ਵੀ ਸਾਡੀ ਐਡ ਲਾ ਦਿਓ, ਤੁਹਾਡੀ ਐਡ ਨਾ ਫਿਰ ਤੋਂ ਤਾਹਾਂ ਚਲੀ ਜਾਂਦੀ ਹੈ ਜੀ। ਅਸੀਂ ਥੱਲੋਂ ਚੱਕੀ ਦੀਆਂ ਵੀਰ, ਡੇਲੀ ਥੱਲੋਂ ਐਡਾਂ ਚੱਕੀ ਦੀਆਂ ਜਿਹਨਾਂ ਦੀਆਂ ਪਹਿਲਾਂ ਆਈਆਂ ਹੁੰਦੀਆਂ। ਜੇ ਤੁਸੀਂ ਦੁਬਾਰਾ ਮੈਸੇਜ ਕਰਦੇ ਹੋ, ਤੁਹਾਡੀ ਐਡ ਫਿਰ ਤਾਹਾਂ ਚਲੀ ਜਾਂਦੀ ਹੈ ਵੀਰ, ਅਤੇ ਉਹ ਨਵਿਆਂ ਦੇ ਵਿੱਚ ਚਲੀ ਜਾਂਦੀ ਹੈ ਅਤੇ ਤੁਹਾਡੀ ਵਾਰੀ ਲੇਟ ਹੀ ਲੇਟ ਹੋਈ ਜਾਂਦੀ ਹੈ। ਇਸ ਕਰਕੇ ਐਡ ਭੇਜਣ ਤੋਂ ਬਾਅਦ ਮੈਸੇਜ ਨਾ ਕਰਿਆ ਕਰੋ, ਅਸੀਂ ਖੁਦ ਤੁਹਾਨੂੰ ਫੋਨ ਕਰਕੇ ਸਾਰੀ ਡਿਟੇਲ ਲਵਾਂਗੇ ਜੀ। ਇਸ ਕਰਕੇ ਤੁਸੀਂ ਥੱਲੜੀਆਂ ਐਡਾਂ ਪਹਿਲਾਂ ਚੱਕੀਆਂ ਜਾਂਦੀਆਂ ਜਿਹੜੀ ਪਹਿਲਾਂ ਆਈਆਂ ਹੁੰਦੀਆਂ ਜੀ। ਇਸ ਕਰਕੇ ਤੁਸੀਂ ਐਡ ਭੇਜ ਕੇ ਮੈਸੇਜ ਨਾ ਕਰੋ। ਕਈ ਵੀਰ ਮੈਸੇਜ ਕਰਦੇ ਰਹਿੰਦੇ ਨੇ ਵੀ ਐਡ ਲਾ ਦਿਓ, ਐਡ ਲਾ ਦਿਓ, ਠੀਕ ਹੈ ਨਾ ਜੀ, ਅਤੇ ਉਹਨਾਂ ਦੀ ਐਡ ਵਾਰੀ ਵਾਰੀ ਤਾਂ ਚਲੀ ਜਾਂਦੀ ਹੈ ਅਤੇ ਉਹ ਕਾਫੀ ਲੇਟ ਹੋ ਜਾਂਦਾ ਜੀ। ਟਾਟਾ ਦੀ ਕਾਰ ਦੇਖ ਰਹੇ ਹੋ ਵੀਰ ਜੀ, ਦੋ ਹਜ਼ਾਰ ਪੰਜ ਮਾਡਲ ਅਤੇ ਨੱਬੇ ਹਜ਼ਾਰ ਰੁਪਈਆ ਪ੍ਰਾਈਜ਼ ਅਤੇ ਪੰਜਾਹ ਪਰਸੈਂਟ ਟਾਇਰ ਪਏ ਆ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਕਾਗਜ਼ ਵਗੈਰਾ ਸਭ ਕੁਛ ਓਕੇ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਅੱਜ ਵੀ ਤੁਹਾਡੇ ਲਈ ਅਸੀਂ ਬਹੁਤ ਸਾਰੀਆਂ ਐਡਾਂ ਲੈ ਕੇ ਆਏ, ਜਿਸ 'ਚ ਤਵੀਆਂ ਅਤੇ ਰੀਪਰ, ਗੱਡੀ ਅਤੇ ਮੋਡੀਫਾਈ ਵਰਕਸ਼ਾਪ ਹੈ ਵੀ, ਟਰੈਟ ਮੋਡੀਫਾਈ ਕਰਦੇ ਆ ਹਰ ਤਰ੍ਹਾਂ ਦੇ, ਅਤੇ ਇੱਕ ਟਰਾਲੀ ਦੀ ਵੀਡੀਓ, ਅਲੱਗ-ਅਲੱਗ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਜੀ। ਅਤੇ ਜੇਕਰ ਸਾਡੀਆਂ ਵੀਡੀਓ ਦੇ ਮੈਸੇਜ ਤੁਹਾਡੇ ਤੱਕ ਨਹੀਂ ਪਹੁੰਚਦੇ, ਜਦੋਂ ਵੀ ਅਸੀਂ ਨਵੀਂ ਵੀਡੀਓ ਪਾਈ ਦੀ ਜੀ, ਅਤੇ ਉਹਦਾ ਮੈਸੇਜ ਸਾਰੇ ਵੀਰਾਂ ਦੇ ਫੋਨ ਦੇ ਉੱਪਰ ਜਾਂਦਾ ਹੁੰਦਾ, ਅਤੇ ਜਿਹੜੇ ਵੀਰਾਂ ਦੇ ਉੱਤੇ ਨਹੀਂ ਜਾਂਦਾ ਜੀ, ਉਹ ਵੀਰ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਇੱਕ ਘੰਟੀ ਦਾ ਬਟਨ ਆਊ ਜੀ, ਉਹਨੂੰ ਦੱਬ ਲੈਣ। ਉਦੋਂ ਬਾਅਦ ਵੀਰ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਅਤੇ ਪਾਉਣ ਸਾਰ ਤੁਹਾਡੇ ਮੋਬਾਇਲ ਦੇ ਉੱਤੇ ਉਹਦਾ ਮੈਸੇਜ ਚਲਿਆ ਜਾਇਆ ਕਰੂਗਾ ਅਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ, ਸਾਰੀਆਂ ਵੀਡੀਓ ਤੁਹਾਡੇ ਕੋਲ ਟਾਈਮ ਸਿਰ ਪਹੁੰਚਣਗੀਆਂ। ਅਤੇ ਡੇਲੀ ਅਸੀਂ ਤਿੰਨ ਵੀਡੀਓ ਚੜ੍ਹਾਈ ਤੇ ਜੀ, ਤਿੰਨੇ ਵੀਡੀਓ ਦੇ ਤੁਹਾਡੇ ਕੋਲ ਮੈਸੇਜ ਚਲੇ ਜਾਇਆ ਕਰਨਗੇ। ਅਤੇ ਅਗਲਾ ਜਿਹੜਾ ਟਰੈਟ ਆ ਵੀਰ ਤੁਸੀਂ ਦੇਖ ਰਹੇ ਹੋ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਟ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਟ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਫੋਰ ਸਟਾਰ ਹੈ ਜੀ, ਦੋ ਹਜ਼ਾਰ ਸਤਾਰਾਂ ਦੇ ਲਾਸਟ 'ਚ ਨਿਕਲਿਆ ਜੀ, ਬਾਰ੍ਹਵੇਂ ਮਹੀਨੇ 'ਚ ਨਿਕਲਿਆ ਜੀ ਦੋ ਹਜ਼ਾਰ ਸਤਾਰਾਂ ਦੇ। ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਫਰੀਦਕੋਟ ਏਰੀਆ, ਕੋਈ ਸਕ੍ਰੈਚ ਨਹੀਂ, ਕਾਗਜ਼ ਵਗੈਰਾ ਸਭ ਕੁਛ ਓਕੇ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਨਿਊ ਵਾਂਗੂ ਟਾਇਰ ਪਏ ਜੀ, ਬਹੁਤ ਘੱਟ ਚੱਲਿਆ ਹੋਇਆ ਟਰੈਟ, ਅੱਸੀ ਪੈਸੇ ਟਾਇਰ ਪਏ ਆ ਜੀ ਇਹਦੇ, ਅਤੇ ਕੋਈ ਕਿਤੇ ਸਕ੍ਰੈਚ ਸਕਰੂਚ, ਡੈਂਟ ਡੁੰਟ ਕੁਛ ਨਹੀਂ ਵੀ ਟਰੈਟ 'ਤੇ, ਪੂਰੀ ਸੋਹਣੀ ਹਾਲਤ 'ਚ ਸ਼ੋਅਰੂਮ ਕੰਡੀਸ਼ਨ ਦਾ ਟਰੈਟ ਇਹ ਖੜ੍ਹਾ ਜੀ, ਅੱਸੀ ਪੈਸੇ ਟਾਇਰ ਪਏ ਆ। ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, ਪਚਾਨਵੇਂ ਜ਼ੀਰੋ ਸਤਾਰਾਂ ਤੇ ਛਿਹੱਤਰ ਚਾਰ ਸੌ ਬਾਰਾਂ, ਪਚਾਨਵੇਂ ਜ਼ੀਰੋ ਸਤਾਰਾਂ ਛਿਹੱਤਰ ਚਾਰ ਸੌ ਬਾਰਾਂ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਟ ਹੈ ਖਰੀਦ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਫੋਰ ਸਟਾਰ, ਦੋ ਹਜ਼ਾਰ ਸਤਾਰਾਂ ਦੇ ਬਾਰ੍ਹਵੇਂ ਮਹੀਨੇ 'ਚ ਨਿਕਲਿਆ ਹੋਇਆ, ਪੰਜ ਲੱਖ ਤੇ ਪਝੱਤਰ ਹਜ਼ਾਰ ਦੀ ਡਿਮਾਂਡ, ਬਾਕੀ ਰੇਟ ਮੌਕੇ ਤੇ ਉੱਪਰ ਨੀਚੇ ਹੋ ਜੂਗਾ ਜੀ, ਇਹ ਲਾਸਟ ਰੇਟ ਨਹੀਂ ਹੁੰਦਾ। ਫਰੀਦਕੋਟ ਵੀਰ ਦਾ ਏਰੀਆ ਜੀ, ਤੇ ਅੱਸੀ ਪੈਸੇ ਟਾਇਰ ਪਏ ਨੇ ਤੇ ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਵੀਡੀਓ ਦੇ ਵਿੱਚ ਦੱਸੀ ਜਾਂਦੀ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਤੇ ਆ ਸਕਣ ਤੇ ਉਹ ਫਾਇਦਾ ਚੱਕ ਸਕਣ ਆਪਣੀ ਟਰੈਕਟਰ ਮੰਡੀ ਦਾ, ਤੇ ਆਪਦਾ ਕੁਛ ਵੀ ਜਿਹੜਾ ਵੇਚਣਾ ਖਰੀਦਣਾ ਉਹ ਡੀਲ ਕੰਪਲੀਟ ਕਰ ਲੈਣ ਜੀ ਆਪਣੇ ਚੈਨਲ ਦੇ ਥਰੂ ਘਰ ਬੈਠੇ ਹੀ ਬੜੇ ਸੌਖੇ ਤਰੀਕੇ ਨਾਲ। ਅਗਲਾ ਵੀਰ ਤੁਸੀਂ ਕੇ ਐਸ ਏ ਦਾ ਰੀਪਰ ਦੇਖ ਰਹੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਦਾ ਰੀਪਰ ਤੇ ਬਹੁਤ ਸਾਫ਼ ਕੰਡੀਸ਼ਨ ਦਾ ਵੀਰ, ਤੁਸੀਂ ਦੇਖੋਗੇ ਬਿਲਕੁਲ ਨਵੀਂ ਕੰਡੀਸ਼ਨ ਵਾਂਗੂ ਪਿਆ, ਬਹੁਤ ਸਾਫ਼ ਕੰਡੀਸ਼ਨ ਦਾ ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਰੀਪਰ ਹੈ। ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ, ਬਰਨਾਲਾ ਏਰੀਆ, ਸੱਤਰ ਪੈਸੇ ਪਏ ਨੇ ਟਾਇਰ ਜੀ ਇਹਦੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਘੱਟ ਚੱਲਿਆ ਹੋਇਆ ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਰੀਪਰ, ਸੱਤਰ ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਜੀ ਸਕਰੀਨ ਤੇ ਹੈ, ਚੁਰਾਨਵੇਂ ਚੌਂਹਠ ਇਕਾਨਵੇਂ ਤਰੇਹਠ ਚੁਰੰਜਾ, ਚੁਰਾਨਵੇਂ ਛੇ ਸੌ ਉਣੰਜਾ ਤੇ ਸੋਲਾਂ ਤਿੰਨ ਸੌ ਚੁਰੰਜਾ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹ ਰੀਪਰ ਹੈ ਜਿਹੜਾ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਇਹ ਰੀਪਰ ਪਿਆ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ ਸੰਦ, ਟਰੈਕਟਰ ਟਰਾਲੀ, ਕੋਈ ਵੀ ਸੰਦ ਜਾਂ ਕੋਈ ਵਰਕਸ਼ਾਪ ਜਾਂ ਕੋਈ ਕੋਈ ਵੀ ਤੁਸੀਂ ਕਿੱਤਾ ਕਰਦੇ ਹੋ, ਆਪਦਾ ਬਿਜ਼ਨਸ ਕਰਦੇ ਹੋ, ਉਹਦੀ ਐਡ ਸਾਡੀ YouTube channel 'ਤੇ ਕਰਾਉਣ ਲਈ ਜੀ ਬਿਲਕੁਲ ਫ੍ਰੀ, ਤਾਂ ਬਿਲਕੁਲ ਫ੍ਰੀ ਐਡ ਕਰਾਉਣ ਦੇ ਲਈ ਵੀਰ ਤੁਸੀਂ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜਣੀਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਇਹ ਜਾਣਕਾਰੀ, ਯਾਨੀ ਕਿ tractor model, price, area, tyre ਤੇ ਇੱਕ ਫੋਨ ਨੰਬਰ, ਇਹ ਛੇ ਚੀਜ਼ਾਂ ਲਿਖ ਕੇ ਭੇਜਣੀਆਂ। ਤੇ ਜਿਹੜੇ ਵੀਰ ਸਾਨੂੰ ਇਹ ਛੇ ਚੀਜ਼ਾਂ ਤੇ ਆਪਦੇ ਟਰੈਕਟਰ ਦੀਆਂ ਫੋਟੋਆਂ ਭੇਜ ਦੇਣਗੇ ਜੀ, ਉਹਨਾਂ ਦੀ ਐਡ ਅਸੀਂ ਬਿਲਕੁਲ ਫ੍ਰੀ ਵਿੱਚ ਲਗਾ ਦਿਆਂਗੇ। ਤੇ ਜਿਹੜੇ ਵੀਰ ਸਾਨੂੰ ਇਕੱਲੀਆਂ ਫੋਟੋਆਂ ਤੇ ਜਾਣਕਾਰੀ ਨਹੀਂ ਭੇਜਦੇ, ਇਕੱਲੀਆਂ ਫੋਟੋਆਂ ਭੇਜ ਦਿੰਦੇ ਆ, ਉਹਨਾਂ ਦੀ ਐਡ ਅਸੀਂ ਆਪਣੇ ਚੈਨਲ 'ਤੇ ਨਹੀਂ ਲਗਾਵਾਂਗੇ, ਕਿਉਂਕਿ ਸਾਰੇ ਵੀਰਾਂ ਨੇ ਹੀ ਸਾਨੂੰ ਇੱਦਾਂ ਹੀ ਕਿਹਾ ਕਈ ਵੀਰ ਜੀ ਕਿਸੇ ਦਾ ਕੁਛ ਪੂਰਾ ਨਹੀਂ ਹੁੰਦਾ ਤਾਂ ਐਡ ਉਹਦੀ ਨਾ ਲਗਾਇਆ ਕਰੋ। ਤੇ ਹੁਣ ਕਿਸਾਨ ਵੀਰਾਂ ਦੇ ਚੈਨਲ ਇਹ ਤੇ ਉਹਨਾਂ ਦੀ ਗੱਲ ਮੰਨਣੀ ਸਾਡੇ ਲਈ ਜ਼ਰੂਰੀ ਹੈ ਜੀ। ਇਸ ਕਰਕੇ ਅਸੀਂ ਜਿਨ੍ਹਾਂ ਦਾ ਹੁਣ ਸਾਰਾ ਕੁਛ ਪੂਰਾ ਆਇਆ ਕਰੂ ਉਹਨਾਂ ਦੀ ਐਡ ਲਗਾਇਆ ਕਰਾਂਗੇ, ਬਾਕੀਆਂ ਦੀ ਨਹੀਂ ਲੱਗਦੀ ਵੀਰ ਜੀ। ਤੇ ਇਸ ਕਰਕੇ ਤੁਸੀਂ ਵੀਰ ਜੀ ਇਹ ਸਾਰਾ ਕੁਛ ਭੇਜਣਾ, ਇਹ ਛੇ ਚੀਜ਼ਾਂ ਕੋਈ ਬੜੀ ਵੱਡੀ ਗੱਲ ਨਹੀਂ ਤੇ ਤੁਹਾਡੇ ਲਈ ਫਾਇਦੇ ਦੀਆਂ ਵੀ, ਤੁਹਾਡੀ ਐਡ ਵਧੀਆ ਲੱਗੂਗੀ ਜੇ ਸਾਰੀਆਂ ਕੰਪਲੀਟ ਹੋਣਗੀਆਂ ਚੀਜ਼ਾਂ, ਤਾਂ ਕਰਕੇ ਤੁਹਾਡੇ ਹੀ ਹੱਕ ਦੇ ਵਿੱਚ ਇਹ ਫੈਸਲਾ ਵੀਰ। ਤੇ ਸਾਡਾ ਨੰਬਰ ਵੀ ਨੋਟ ਕਰ ਲਓ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਜਿਹਦੇ ਤੁਸੀਂ ਫੋਟੋਆਂ ਭੇਜਣੀਆਂ। ਵਟਸਐਪ ਨੰਬਰ ਹੈ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹਦੇ ਤੁਸੀਂ ਭੇਜ ਸਕਦੇ ਹੋ। ਤਵੀਆਂ ਦੇਖ ਰਹੇ ਹੋ ਵੀਰ ਜੀ, ਚੌਦਾਂ ਤਵੀਆਂ ਨੇ, ਸੱਤ ਸੱਤ, ਓਲਡ ਮਾਡਲ ਹੈ ਜੀ, ਅਠਾਰਾਂ ਹਜ਼ਾਰ ਰੁਪਈਆ ਪ੍ਰਾਈਸ ਹੈ ਜੀ। ਬਾਕੀ ਮੌਕੇ ਦੇ ਉੱਤੇ ਘੱਟ ਵੱਧ ਹੋ ਜੂ ਵੀਰ, ਇਹ ਲਾਸਟ ਰੇਟ ਨਹੀਂ ਹੁੰਦਾ ਤੇ ਜਿੰਨੀ ਕੁ ਰਿਹਾਇਸ਼ ਹੁੰਦੀ ਹੈ ਵੀਰ ਜੀ ਮੌਕੇ 'ਤੇ ਕੱਢ ਦਿੰਦੇ ਨੇ ਵੀਰ। ਤੇ ਪਟਿਆਲਾ ਵੀਰ ਦਾ ਏਰੀਆ ਜੀ, ਅਠਾਰਾਂ ਹਜ਼ਾਰ ਰੁਪਏ ਦੀ ਡਿਮਾਂਡ, ਪਟਿਆਲਾ ਏਰੀਆ।
ਸੱਤਰ ਪੈਸੇ ਟਾਇਰ ਪਏ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਉਨਾਨਵੇਂ ਛੇ ਸੌ ਚੁਰਾਸੀ ਤੇ ਇਕਹੱਤਰ ਜ਼ੀਰੋ ਛਿਹੱਤਰ, ਇਹ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਤਵੀਆਂ ਜਿਹੜੀਆਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸੱਤਰ ਤੋਂ ਪਚੱਤਰ ਪੈਸੇ ਤਵੇ ਪਏ ਹੈ ਜੀ। ਪਟਿਆਲਾ ਇਹਨਾਂ ਦਾ ਏਰੀਆ ਜੀ। ਇੱਕ ਲੱਖ ਸੌਰੀ ਅਠਾਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਪੁਰਾਣਾ ਮਾਡਲ ਹੈ ਜੀ ਅਤੇ ਤਵੀਆਂ ਸੱਤ ਸੱਤ ਦੀਆਂ ਤਵੀਆਂ ਨੇ। ਅਤੇ ਇੱਕ ਵੀਰ ਜੀ ਬੁਲਟ ਵਾਲੀ ਐਡ 'ਤੇ ਕਾਫੀ ਕਮੈਂਟ ਆ ਰਹੇ ਸੀ, ਬੁਲਟ ਦਾ ਰੇਟ ਇੱਕ ਅੱਸੀ ਰੱਖਿਆ ਸੀਗਾ ਅਤੇ ਕਾਫੀ ਵੀਰ ਕਹਿ ਰਹੇ ਸੀ ਵੀ ਇੱਕ ਤੀਹ ਦਾ ਤਾਂ ਨਵਾਂ ਹੀ ਨਿਕਲ ਜਾਂਦਾ। ਵੀਰ ਸਾਨੂੰ ਵੀ ਪਤਾ ਅਤੇ ਆਪਣੇ ਹੈਗਾ ਬੁਲਟ ਘਰੇ, ਅਤੇ ਪਰ ਵੀਰ ਆਪਾਂ ਨੂੰ ਕਿਸਾਨ ਵੀਰ ਨੇ ਉਹਨਾਂ ਉਨਾ ਹੀ ਰੇਟ ਦੱਸਿਆ ਸੀਗਾ। ਹੁਣ ਆਪਾਂ ਵੀਰ ਨੂੰ ਕਹਿ ਤਾਂ ਨਹੀਂ ਸਕਦੇ ਵੀਰ ਤੁਸੀਂ ਇੰਨਾ ਰੇਟ ਰੱਖੋ। ਆਪਾਂ ਨੂੰ ਤਾਂ ਵੀਰ ਤੁਸੀਂ ਪੈਨ ਦਾ ਵੀ ਲੱਖ ਰੁਪਇਆ ਰੇਟ ਲਿਖ ਕੇ ਭੇਜ ਦਿਓ, ਆਪਾਂ ਲਾ ਦੇਣਾ, ਕਿਉਂਕਿ ਆਪਣਾ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਵੀਰ, ਅਤੇ ਨਾ ਹੀ ਐਡ ਲਾਉਣ ਦਾ ਖਰਚਾ ਲੈਂਦੇ ਹਾਂ ਅਸੀਂ, ਠੀਕ ਹੈ ਨਾ ਜੀ। ਅਸੀਂ ਪੂਰਾ ਬਿਨਾਂ ਕੋਈ ਆਪਦਾ ਕਮਿਸ਼ਨ ਲੈਤੇ ਬਿਨਾਂ ਕੰਮ ਕਰ ਰਹੇ ਹਾਂ ਅਤੇ ਸਭ ਕੁਛ ਫਰੀ ਦੇ ਵਿੱਚ ਕਰ ਰਹੇ ਹਾਂ, ਅਤੇ ਵੀਰ ਇੱਦਾਂ ਹੀ ਸਾਡਾ ਕੰਮ ਚੱਲਦਾ ਰਹਿਣਾ ਅਤੇ ਕਿਸਾਨ ਵੀਰਾਂ ਦੀ ਹੈਲਪ ਕਰਨਾ ਹੀ ਸਾਡਾ ਕੰਮ ਹੈ ਜੀ। ਜੇ ਬੁਲਟ ਦਾ ਰੇਟ ਸੀ ਵੀਰ ਉਹਦਾ ਵਿਕਣਾ ਵੀ ਨਹੀਂ, ਫਿਰ ਉਹਦਾ ਕਿੱਥੋਂ ਲੈਣ ਲੱਗੇ ਨੇ, ਅਤੇ ਮਜ਼ਾਕ ਉਹਦਾ ਅੱਡ ਬਣ ਰਿਹਾ। ਅਤੇ ਫੋਰਡ ਛੱਤੀ ਤੀਹ ਦੇਖ ਰਹੇ ਹੋ ਵੀਰ ਜੀ, New holland ਫੋਰਡ ਛੱਤੀ ਤੀਹ ਦੋ ਹਜ਼ਾਰ ਮਾਡਲ, ਕੰਡੀਸ਼ਨ ਵੀਰ ਜੀ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਵੀਰ, ਅਤੇ ਇੱਕੋ ਹੀ ਪਾਰਟੀ ਕੋਲ ਚੱਲਿਆ ਵੀਰ, ਪੰਜਾਬ ਨੰਬਰ, ਤਿੰਨ ਲੱਖ ਅਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ, ਬਾਕੀ ਰੇਟ ਮੌਕੇ 'ਤੇ ਹੋ ਜੂ ਜੀ। ਮਾਨਸਾ ਏਰੀਆ ਜੀ। ਕੰਡੀਸ਼ਨ ਦੇਖਿਓ ਤੁਸੀਂ ਜੀ, ਇੰਨੀ ਸਾਫ਼ ਪਈ ਆ ਟਰੈਕਟਰ ਦੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ, ਤੁਸੀਂ ਵਾਹ ਕੇ ਲੈ ਜਾਓ ਟਰੈਕਟਰ ਵੀਰ, ਕੋਈ ਕਮੀ ਨਹੀਂ। ਹੁੱਡ ਛਤਰੀ ਲੱਗਿਆ ਹੋਇਆ ਜੀ, ਪਚਾਸੀ ਪੈਸੇ ਟਾਇਰ ਪਏ ਨੇ ਜੀ, ਐਮ ਆਰ ਐਫ ਦੇ ਟਾਇਰ ਲੱਗੇ ਨੇ ਜੀ, ਬਹੁਤ ਸੋਹਣੀ ਕੰਡੀਸ਼ਨ ਦਾ, ਅਤੇ ਪੀ ਵੀ ਇਕਵੰਜਾ ਨੰਬਰ ਹੈ ਜੀ ਅਤੇ ਸਰਦੂਲਗੜ੍ਹ ਏਰੀਆ ਦਾ ਨੰਬਰ ਹੈ ਵੀਰ। ਅਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਬਾਹਠ ਅੱਠ ਸੌ ਪੈਂਤੀ ਅਤੇ ਅਠਤਾਲੀ ਅਠਤਾਲੀ ਨੌ, ਬਾਹਠ ਅੱਠ ਸੌ ਪੈਂਤੀ ਅਠਤਾਲੀ ਅਠਤਾਲੀ ਨੌ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਫੋਰਡ ਛੱਤੀ ਤੀਹ ਨਿਊ ਹੋਲੈਂਡ ਵਾਲਿਆਂ ਦਾ, D L X double clutch ਹੈ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, ਤਿੰਨ ਲੱਖ ਦੀ ਡਿਮਾਂਡ, ਬਾਕੀ ਰੇਟ ਮੌਕੇ ਦੇ ਉੱਪਰ ਨੀਚੇ ਹੋ ਜੂਗਾ ਜੀ। ਅਤੇ ਮਾਨਸਾ ਏਰੀਆ ਜੀ, ਪਚਾਸੀ ਪੈਸੇ ਟਾਇਰ ਪਏ ਜੀ ਐਮ ਆਰ ਐਫ ਦੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਟਰੈਕਟਰ 'ਚ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਵੀਰ ਜੀ ਤੁਸੀਂ ਵਰਕਸ਼ਾਪ ਦੀ ਵੀਡੀਓ ਆਈ ਹੈ, ਕਾਫੀ ਵੀਰਾਂ ਦੀ ਡਿਮਾਂਡ ਸੀਗੀ ਕਿ ਇੱਕ ਵਰਕਸ਼ਾਪ ਜਿਹੜੀ ਟਰੈਕਟਰ ਮੋਡੀਫਾਈ ਕਰਦੀ ਉਹਨਾਂ ਦੀ ਵੀਡੀਓ ਲੈ ਕੇ ਆਵੇ। ਇਹ ਅਸੀਂ ਫਰੀਦਕੋਟ ਏਰੀਏ ਦੀ ਵਰਕਸ਼ਾਪ ਲੈ ਕੇ ਆਏ ਹਾਂ। ਲਾਗੇ ਤਾਗੇ ਦੇ ਜਿੰਨੇ ਏਰੀਆ ਤੁਸੀਂ ਇਹਨਾਂ ਤੋਂ ਟਰੈਕਟਰ ਮੋਡੀਫਾਈ ਕਰਾ ਸਕਦੇ ਹੋ ਜਾਇਜ਼ ਰੇਟਾਂ ਦੇ ਵਿੱਚ, ਬਹੁਤ ਵਧੀਆ ਕੰਮ ਕਰ ਰਹੇ ਵੀਰ। ਗੇਲਾ ਟਰੈਕਟਰ ਵਰਕਸ਼ਾਪ ਦੇ ਨਾਂ ਨਾਲ ਮਸ਼ਹੂਰ ਇਹ ਵਰਕਸ਼ਾਪ ਹੈ ਜੀ। ਟਰੈਕਟਰ ਮੋਡੀਫਾਈ ਉਨਾਹਠ ਗਿਆਰਾਂ ਨੂੰ ਸਾਈਡ ਗੇਅਰ ਕਰਦੇ ਨੇ ਅਤੇ ਪਾਵਰ ਸਟੀਅਰਿੰਗ ਵੀਰ ਇਹ ਹਰ ਇੱਕ ਟਰੈਕਟਰ ਦਾ ਕਰ ਦਿੰਦੇ ਨੇ। ਫੋਰਡ ਤਿਆਰ ਕੀਤੇ ਜਾਂਦੇ ਨੇ, ਫੋਰਡ ਦੀਆਂ ਬ੍ਰੇਕਾਂ ਦਾ ਖਾਸ ਪ੍ਰਬੰਧ ਹੈ ਜੀ ਇਹਨਾਂ ਦਾ, ਅਤੇ ਫੋਰਡ ਦੀਆਂ ਬ੍ਰੇਕਾਂ ਕਰਦੇ ਨੇ ਵੀਰ। ਮੋਡੀਫਾਈ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ ਵੀਰ, ਟਰੈਕਟਰ ਪਾਵਰ ਕਰਵਾ ਸਕਦੇ ਹੋ, ਉਨਾਹਠ ਗਿਆਰਾਂ ਨੂੰ ਸਾਈਡ ਗੇਅਰ ਕਰਵਾ ਸਕਦੇ ਹੋ, ਹਰ ਤਰ੍ਹਾਂ ਦਾ ਇਹਨਾਂ ਕੋਲੇ ਜੀ ਕੰਮ ਆਉਂਦਾ। ਅਤੇ ਪਿੰਡ ਇਹਨਾਂ ਦਾ ਹੈਗਾ ਜੀ ਫਰੀਦਕੋਟ ਦੇ ਵਿੱਚ ਰਹਿ ਗਿਆ ਜੀ। ਅਤੇ ਫੋਨ ਦਿੱਤਾ ਹੋਇਆ ਵੀਰਾਂ ਦਾ ਜੀ, ਅਠਾਨਵੇਂ ਪੰਜ ਸੌ ਪਚਵੰਜਾ ਅਤੇ ਬਾਹਠ ਨੌ ਸੌ ਤਰਵੰਜਾ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹਨਾਂ ਨਾਲ ਆਪਦੀ ਡੇਟ ਫਿਕਸ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਅਤੇ ਟਰੈਕਟਰ ਨੂੰ ਮੋਡੀਫਾਈ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਮੋਡੀਫਾਈ ਕਰਵਾਉਣਾ ਹੋਵੇ ਟਰੈਕਟਰ ਜਿਹਨਾਂ ਤੋਂ ਕਰਵਾ ਸਕਦੇ ਹੋ। ਬਾਕੀ ਸੈਂਪਲ ਜਿਹੜੇ ਤੁਸੀਂ ਇਹਨਾਂ ਨੇ ਮੋਡੀਫਾਈ ਕੀਤੇ ਹੋਏ ਟਰੈਕਟਰਾਂ ਦੇ ਦੇਖ ਰਹੇ ਹੋ ਜੀ। ਗੇਲਾ ਟਰੈਕਟਰ ਵਰਕਸ਼ਾਪ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਫਰੀਦਕੋਟ ਦੇ ਏਰੀਏ ਦੇ ਵਿੱਚ ਦੇ ਲਾਗੇ ਤਾਗੇ ਦੇ ਜਿੰਨੇ ਤੁਸੀਂ ਏਰੀਆ ਪੈਂਦਾ ਫਰੀਦਕੋਟ ਨੂੰ ਵੀ ਟਰੈਕਟਰ ਮੋਡੀਫਾਈ ਕਰਾ ਸਕਦੇ ਹੋ। ਦੂਰ ਦਰਾਜ ਦੇ ਵੀ ਲੋਕ ਜੇ ਇਹਨਾਂ ਤੋਂ ਮੋਡੀਫਾਈ ਕਰਾਉਣਾ ਚਾਹੁੰਦੇ ਆ ਟਰੈਕਟਰ ਤਾਂ ਤੁਸੀਂ ਕਰਾ ਸਕਦੇ ਹੋ। ਕਿਸਾਨ ਵੀਰ ਦੇ ਜਿਹੜੇ ਨੰਬਰ ਹੈ ਜੀ ਇਹਨਾਂ ਸਕਰੀਨ 'ਤੇ ਹੈ ਜੀ, ਜਿਨ੍ਹਾਂ 'ਤੇ ਤੁਸੀਂ ਕਾਲ ਕਰਕੇ ਟਰੈਕਟਰ ਆਪਦੇ ਮੋਡੀਫਾਈ ਕਰਾਉਣੇ ਆ ਜੀ। ਅਤੇ ਹੁਣ ਗੱਲ ਕਰਦੇ ਆ ਵੀਰ ਆਪਾਂ ਇੱਕ ਟਰਾਲੀ ਦੀ। ਟਰਾਲੀ ਆਈ ਹੈ ਵੀਰ ਆਪਣੇ ਕੋਲੇ ਗਿਆਰਾਂ ਛੇ ਛੇ ਦੀ ਟਰਾਲੀ ਹੈ ਵੀਰ ਜੀ। ਗਿਆਰਾਂ ਫੁੱਟ ਲੰਮੀ ਹੈ ਟਰਾਲੀ, ਛੇ ਫੁੱਟ ਚੌੜੀ ਹੈ ਵੀਰ। ਦੋ ਹਜ਼ਾਰ ਸੋਲਾਂ ਮਾਡਲ ਹੈ ਅਤੇ ਚਾਦਰ ਚੁੱਦਰ ਦੇਖ ਰਹੇ ਹੋ, ਪੂਰੀਆਂ ਵਧੀਆ ਚਾਦਰ ਲੱਗੀ ਹੈ ਜੀ ਗੱਡੀ 'ਚ, ਟਰਾਲੀ 'ਚ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਕੋਈ ਐ ਗਲੀ ਫਲੀ ਨਹੀਂ, ਟਰਾਲੀ ਪੂਰੀ ਸਾਫ਼ ਪਈ ਹੈ ਜੀ। ਡਬਲ ਟੈਰੀ ਹੈ, ਜੈਕ ਲੱਗਿਆ ਹੋਇਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਫੁੱਲ ਹੈਵੀ ਟਰਾਲੀ ਹੈ ਜੀ ਅਤੇ ਪੂਰੀ ਹੈਵੀ ਹੈ ਵੀਰ। ਅਤੇ ਤੁਸੀਂ ਦੇਖ ਰਹੇ ਹੋ ਬਾੜ ਵੀ ਲੱਗੀ ਹੋਈ ਹੈ ਜੀ, ਜੈਕ ਵਾਲੀ ਟਰਾਲੀ ਹੈ, ਡਬਲ ਟਾਇਰ ਨੇ, ਪੂਰੀਆਂ ਮੋਟੀ ਚਾਸੀ ਦੀ ਅਤੇ ਵਧੀਆ ਲੋਹੇ ਦੀ ਬਣੀ ਹੋਈ ਟਰਾਲੀ ਹੈ ਜੀ ਭਵਾਨੀਗੜ੍ਹ ਵਾਲਿਆਂ ਦੀ। ਇੱਕ ਲੱਖ ਅਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ ਇਹਦੀ ਟਰਾਲੀ ਦੀ, ਬਾਕੀ ਮੌਕੇ 'ਤੇ ਹੋ ਜੂਗਾ ਜੀ। ਭਵਾਨੀਗੜ੍ਹ ਦੀ ਬਣੀ ਹੋਈ ਅਤੇ ਬਹੁਤ ਸੋਹਣੀ ਕੰਡੀਸ਼ਨ ਹੈ ਜੀ। ਇੱਕ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ, ਮੋਗਾ ਵੀਰ ਦਾ ਏਰੀਆ ਜੀ, ਅੱਸੀ ਪੈਸੇ ਟਾਇਰ ਪਏ ਨੇ ਜੀ ਅਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਚੁਰਾਸੀ ਤਿੰਨ ਸੌ ਤਿਹੱਤਰ ਅਤੇ ਅਠੱਤੀ ਪੰਜ ਚੁਰਾਸੀ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਟਰੋਲੀ ਖਰੀਦ ਸਕਦੇ ਹੋ। ਗਿਆਰਾਂ ਫੁੱਟ ਲੰਮੀ, ਸਾਢੇ ਛੇ ਫੁੱਟ ਚੌੜੀ, ਦੋ ਹਜ਼ਾਰ ਸੋਲਾਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ, ਮੋਗਾ ਏਰੀਆ, ਅੱਸੀ ਪੈਸੇ ਟਾਇਰ ਪਏ ਨੇ ਜੀ। ਜਿਹੜੇ ਵੀ ਵੀਰ ਸਾਨੂੰ ਐਡ ਭੇਜਣਗੇ ਜੀ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਤੁਸੀਂ ਆਪਦੀ ਮਸ਼ੀਨਰੀ ਦਾ ਰੇਟ ਰੱਖਣਾ ਜੀ ਥੋੜ੍ਹਾ ਜਿਹਾ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਹੋਵੇ। ਅਤੇ ਜਿਹੜੇ ਵੀਰ ਸਾਨੂੰ ਵਾਰ-ਵਾਰ ਫੋਨ ਕਰਕੇ ਕਹਿ ਰਹੇ ਨੇ ਵੀ ਸਾਡੀ ਐਡ ਨਹੀਂ ਲੱਗੀ, ਸਾਡੀ ਐਡ ਨਹੀਂ ਲੱਗੀ, ਵੀਰ ਸਾਡੇ ਕੋਲ ਐਡਸ ਕਾਫੀ ਜ਼ਿਆਦਾ ਆ ਰਹੀਆਂ ਨੇ ਹੁਣ, ਇਸ ਕਰਕੇ ਅਸੀਂ ਬਾਰੀ ਲੋਟ ਲਾ ਰਹੇ ਹਾਂ ਵੀਰ, ਕਿਸੇ ਵੀ ਬੰਦੇ ਦੀ ਐਡ ਨਹੀਂ ਰਹੂਗੀ, ਇਹ ਬਾਰੀ ਸੁਰ ਲੱਗੀ ਜਾਂਦੀਆਂ ਵੀਰ। ਅਸੀਂ ਰੋਜ਼ WhatsApp 'ਚੋਂ ਐਡਾਂ ਚੱਕ ਰਹੇ ਹਾਂ ਅਤੇ ਕਈ ਵੀਰ ਕਹਿੰਦੇ ਆ ਵੀਰ ਸਾਡੀਆਂ ਦੇਖੀਆਂ ਵੀ ਨਹੀਂ। ਵੀਰ ਅਸੀਂ ਦੇਖਦੇ ਇਸੇ ਕਰਕੇ ਨਹੀਂ ਕਿਉਂਕਿ ਥੱਲੋਂ ਚੱਕ ਲਈਦੀਆਂ ਸੀ ਅਤੇ ਉਹ ਜਿੰਨੀਆਂ ਕੁ ਚੱਕ ਲੈਂਦੀਆਂ ਉਨੇ ਕੁ ਡਿਲੀਟ ਕਰ ਦਈਦੀਆਂ, ਫਿਰ ਅਗਲੀਆਂ ਵਾਰੀ ਆ ਜਾਂਦੀਆਂ। ਤੁਸੀਂ ਵਾਰੀ ਵਾਰੀ ਮੈਸੇਜ ਨਾ ਕਰ ਦਿੰਦੇ ਹੋ, ਐਡ ਤੁਹਾਡੀ ਫਿਰ ਫਿਰ ਤਾਂ ਜਾਈ ਜਾਂਦੀ ਹੈ, ਤਾਂ ਜਾਈ ਜਾਂਦੀ ਰਹਿੰਦੀ ਹੈ, ਇਸ ਕਰਕੇ ਤੁਹਾਨੂੰ ਫਿਰ ਆਖਦੇ ਹੋ ਵੀ ਸਾਡੀ ਐਡ ਲੱਗੀ ਨਹੀਂ। ਮੈਸੇਜ ਨਹੀਂ ਕਰਨਾ ਵੀਰ, ਐਡ ਥੱਲੇ ਪਈ ਰਹੂਗੀ, ਤੁਹਾਡੀ ਵਾਰੀ ਆ ਜਾਊਗੀ। ਅਤੇ ਲੱਗ ਜਾਂਦੇ ਵੀਰ ਦੋ ਚਾਰ ਦਿਨ ਇੱਕ ਟਰੈਕਟਰ ਨੂੰ ਲੱਗ ਜਾਂਦੇ ਨੇ ਐਡ ਲੱਗਣ ਦੇ ਵਿੱਚ, ਇਸ ਕਰਕੇ ਤੁਸੀਂ ਵੀਰ ਐਡ ਭੇਜ ਦੇਣੀ ਹੈ, ਲਾਉਣਾ ਸਾਡਾ ਕੰਮ ਹੈ। ਕਿਸੇ ਬੰਦੇ ਦੀ ਨਹੀਂ ਐਡ ਰਹੂ ਵੀਰ, ਸਾਰਿਆਂ ਦੀ ਲਾਈ ਜਾਊਗੀ। ਸਵਿਫਟ ਐਲ ਡੀ ਆਈ ਗੱਡੀ ਦੇਖ ਰਹੇ ਹੋ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਅਤੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ, ਨਵਾਂ ਸ਼ਹਿਰ ਏਰੀਆ, ਸੱਠ ਪੈਸੇ ਟਾਇਰ ਪਏ ਨੇ, ਕਾਗਜ਼ ਵੀਰ ਸਾਰੇ ਓਕੇ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ ਜੀ, 'ਤੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਲੈਕ ਕਲਰ ਦੀ ਸਵਿਫਟ ਐਲ ਡੀ I ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀਆਂ ਨੇ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣਾ ਪਿਆਰ ਇਦਾਂ ਹੀ ਬਣਾਈ ਰੱਖੋ ਜਿੱਦਾਂ ਤੁਸੀਂ ਕਰ ਰਹੇ ਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਚੈਨਲ ਵੀਰ ਜੀ ਨਾ ਕੋਈ ਐਡ ਲਾਉਣ ਦਾ ਤੇ ਨਾ ਹੀ ਕੋਈ ਟਰੈਕਟਰ ਸੇਲ ਕਰਨ ਦਾ, ਇੱਕ ਰੁਪਈਆ ਨਹੀਂ ਲੈਂਦਾ। ਸਾਡੀ ਬਸ ਇੱਕੋ ਹੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਇੱਕ ਤਾਂ ਸਬਸਕ੍ਰਾਈਬ ਕਰ ਲਓ ਜੀ, ਜਿਹੜੇ ਵੀਰਾਂ ਨੇ ਨਹੀਂ ਕੀਤਾ, ਥੱਲੇ ਲਾਲ ਰੰਗ ਦੇ ਬਟਨ ਨੂੰ ਦਬਾ ਕੇ, ਇੱਕ ਥੱਲੇ ਤੀਰ ਦਾ ਨਿਸ਼ਾਨ ਹੋਊਗਾ ਵੀਰ ਜੀ, ਉਹਨੂੰ ਦੱਬ ਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵਟਸਐਪ ਗਰੁੱਪਾਂ ਤੇ। ਅਸੀਂ ਕਿਸਾਨ ਵੀਰਾਂ ਦੀ, ਆਪਣੇ ਭਰਾਵਾਂ ਦੀ ਇੰਨੀ ਹੈਲਪ ਕਰ ਰਹੇ ਹਾਂ ਜੀ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਸਾਡੀ ਇੰਨੀ ਕੁ ਹੈਲਪ ਕਰਕੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।